ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt channel ਤੇ ਤੁਹਾਡਾ ਸਵਾਗਤ ਆ ਜੀ। ਤੇ ਲਾਈਟ ਹੋ ਗਈ ਗੁੱਲ। ਛੋਟੇ ਹੁੰਦੇ ਕਹਿੰਦੇ ਹੁੰਦੇ ਸੀ ਲਾਈਟ ਗੁੱਲ ਹੋ ਗਈ, ਲਾਈਟ ਚਲੇ ਗਈ। ਮੈਂ ਸੀਂਦੀ ਸੀ ਆਪਣਾ ਸੂਟ, ਪਹਿਲਾਂ ਬਾਟਮ ਸਟਿਚ ਕਰਨ ਡਈ ਸੀ ਮੈਂ, ਫਿਰ ਸੌ ਜਾਂਦਾ ਅੱਜ, ਸੁਸਤੀ ਪਾਈ ਆ ਤੇ ਲਾਈਟ ਚਲੇ ਗਈ। ਮੈਂ ਹੁਣ ਵਾਲ ਪਾਉਣੇ ਸੀਗੇ ਤੇ ਮੈਂ ਅੱਜ ਸਲਵਾਰ ਜਿਹੜੀ ਉਹ ਸੀ ਦੇਣੀ ਆ। ਤੇ ਅੱਜ ਜੀ ਆਉਣ ਲੱਗਾ ਜੀ ਡਾਕਟਰ, ਤੇ ਪਹਿਲਾਂ ਆਪਾਂ ਮੁੰਡੇ ਦੀ ਮੁੰਡੇ ਨੂੰ ਸਮਝਾ ਲਈਏ ਚੰਗੀ ਤਰ੍ਹਾਂ। ਕੀ ਕਰਨਾ ਆਉਣਾ ਡਾਕਟਰ ਨੇ, ਦੱਸੋ ਜੀ।
ਗੰਗਾ ਚੈੱਕ ਕਰ।
ਅੱਜ ਜੀ ਡਾਕਟਰ ਸਾਨੂੰ ਮਿਲ ਗਿਆ ਤੇ ਉਹਨੇ ਆਉਣਾ ਚੈੱਕਅਪ ਕਰਨ ਗੰਗਾ ਦਾ। ਤੇ ਇਹਨੂੰ ਮੈਂ ਹੁਣ ਇਹ ਗੱਲ ਸਮਝਾਉਣ ਲੱਗੀ ਆ। ਪਹਿਲੀ ਤਾਂ ਗੱਲ, ਪਰਮਾਤਮਾ ਕਰੇ ਉਹ ਗੱਭਣ ਹੋਵੇ, ਠੀਕ ਆ? ਜੇ ਜਦੋਂ ਵੀ ਉਹ ਤੈਨੂੰ ਦੱਸੂ, ਕਿਉਂਕਿ ਮੈਂ ਤਾਂ ਉੱਥੇ ਹੋਣਾ ਨਹੀਂ। ਮੈਂ ਜੀ ਇੱਦਾਂ ਨਹੀਂ ਜਾਂਦੀ ਹੁੰਦੀ, ਕੋਈ ਡਾਕਟਰ ਪਸ਼ੂ ਵਗੈਰਾ ਚੈੱਕ ਕਰਨ ਆਇਆ ਹੋਵੇ ਫੇਰ ਹੀ ਮੈਂ ਉੱਥੇ ਜਾਂਦੀ ਹੁੰਦੀ। ਮਨਵੀਰ ਹੁੰਦਾ ਤੇ ਮਨਵੀਰ ਦਾ ਬਾਬਾ ਹੁੰਦਾ, ਉਸ ਟਾਈਮ ਤੇ ਮੈਂ ਨਹੀਂ ਜਾਂਦੀ। ਪਹਿਲੀ ਗੱਲ, ਗੱਭਣ ਹੋਈ ਤਾਂ ਉਹਨੂੰ ਪੁੱਛੀ ਇਹਨੂੰ ਕਿਹੜੀ ਫੀਡ ਦੇਣੀ, ਠੀਕ ਆ?
ਹੂੰ।
ਦੂਜੀ ਗੱਲ,
ਉਹ ਜੇ ਤਾਂ ਗੱਭਣ ਹੋਈ ਫਿਰ ਤਾਂ ਗਰੋਥ ਵਾਲੀ ਫੀਡ ਜਦ ਤੱਕ ਐਂਡਲੇ ਦੋ ਮਹੀਨੇ ਦੀ ਦਿੰਦੇ ਉਦੋਂ ਤੱਕ ਦੇ ਸਕਦੇ ਆ।
ਹਾਂ, ਉਹ ਦੇਈ, ਪੁੱਛੀ ਉਹਦੇ ਕੋਲ ਸਾਰਾ ਕੁਛ, ਓਕੇ?
ਹੂੰ।
ਤੇ ਪਰਮਾਤਮਾ ਨਾ ਕਰੇ ਜੇ ਨਾ ਹੋਈ ਤਾਂ ਫੇਰ ਤੂੰ ਕਹੀ ਇਹਦਾ ਕੀ ਟਰੀਟਮੈਂਟ ਕੀਤਾ ਜਾਵੇ ਇਹਨੂੰ ਹੀਟ ਵਿੱਚ ਲਿਆਉਣ ਵਾਸਤੇ, ਓਕੇ?
ਹੂੰ। ਓਕੇ।
ਸੰਗੀ ਨਾ ਜਾਈ, ਪੁੱਛ ਲਈ।
ਹਾਂਜੀ।
ਤਾਂ ਮੈਂ ਤੈਨੂੰ ਪਤਾ ਗੱਲ ਨਹੀਂ ਕਰ ਸਕਦੀ,
ਹੂੰ।
ਪਤਾ ਹੀ ਆ ਤੈਨੂੰ।
ਹਾਂਜੀ।
ਮਤਲਬ ਮੈਂ ਇੱਦਾਂ ਉੱਪਰੇ ਬੰਦੇ ਨਾਲ, ਸਹੀ ਦੱਸਾਂ ਤੁਹਾਨੂੰ, ਮੈਂ ਕਦੀ ਇੱਦਾਂ ਗੱਲ ਨਹੀਂ ਕਰਦੀ ਹੁੰਦੀ। ਮਤਲਬ ਕਿ ਇਹ ਕੰਮ ਤਾਂ ਅਸੀਂ ਕਰਦੇ ਹਾਂ ਪਸ਼ੂਆਂ ਦਾ, ਪਰ ਮੈਂ ਇੱਦਾਂ ਕਿਸੇ ਵੀ ਬੰਦੇ ਨਾਲ, ਓਪਰੇ ਨਾਲ, ਓਪਰਾ ਕਹਿ ਲਓ, ਓਪਰਾ ਹੀ ਆ, ਹੋਰ ਪਿੰਡ ਦਾ ਡਾਕਟਰ ਉਹ ਚਾਹੇ ਆਪਣੇ ਦਾ ਵੀ ਹੁੰਦਾ ਪਿੰਡ ਦਾ, ਮੈਂ ਇੱਦਾਂ ਦੀ ਗੱਲ ਜਿਹੜੀ ਉਹ ਨਹੀਂ ਕਰਦੀ ਅਤੇ ਨਾ ਹੀ ਮੈਂ ਇੱਦਾਂ ਦੇ ਕੰਮ ਵਿੱਚ ਜਦੋਂ ਕੋਈ ਡਾਕਟਰ ਆਇਆ ਹੋਵੇ ਕੁਛ ਵੀ ਮੈਂ ਜਾਂਦੀ ਹਾਂ। ਅਤੇ ਸੋ ਇਸ ਕਰਕੇ ਮੈਂ ਇਹਨੂੰ ਕਿਹਾ ਵੀ ਚੰਗੀ ਤਰ੍ਹਾਂ ਜਿਹੜਾ ਉਹ ਪਤਾ ਕਰ ਲਈ। ਤੇ ਹੁਣ ਚੈੱਕਅਪ ਕਰਵਾ ਲਵੇ, ਫਿਰ ਹਵੇਲੀ ਜਾਵਾਂਗੇ ਤਾਂ ਹਵੇਲੀ ਜਾ ਕੇ ਤੁਹਾਨੂੰ ਦੱਸਾਂਗੇ। ਹਜੇ ਤੱਕ ਸਾਨੂੰ ਵੀ ਨਹੀਂ ਪਤਾ ਹਜੇ ਤੱਕ, ਕਿਉਂਕਿ ਹਜੇ ਆਉਣਾ ਡਾਕਟਰ ਨੇ, ਉਹਨੇ ਕਿਹਾ ਮੈਂ ਪੰਦਰਾਂ ਮਿੰਟ ਮਿੰਟ ਤੱਕ ਆਇਆ, ਤਾਂ ਫੇਰ ਸਾਨੂੰ ਪਤਾ ਲੱਗਣਾ ਜੀ ਅੱਜ ਗੰਗਾ ਦਾ ਰਿਜ਼ਲਟ। ਪਰ ਮੈਨੂੰ ਮੇਰਾ ਮਨ ਜਿਹੜਾ ਮੇਰਾ ਦਿਲ ਆ, ਮਨੀ, ਤੇਰਾ ਦਿਲ ਕੀ ਕਹਿੰਦਾ ਮਨੀ?
ਡਾਕਟਰ ਤੇ ਹੀ ਆ, ਮੈਂ ਕੁਝ ਨਹੀਂ ਕਹਿਣਾ।
ਫੇਰ ਵੀ ਤੂੰ ਦੱਸ ਫਿਫਟੀ ਫਿਫਟੀ। ਇੱਕ ਉਂਗਲ ਫੜ, ਇੱਕ ਮਿੰਟ ਰੁਕ ਜਾ, ਇੱਕ ਉਂਗਲ ਫੜ। ਇਹ ਜਿਹੜੀ ਇਹਨੇ ਆ ਉਂਗਲ ਫੜੀ, ਇੱਥੇ ਮੈਂ ਕਿਹਾ ਸੀ ਗੰਗਾ ਗੱਭਣ ਆ, ਇੱਥੇ ਮੈਂ ਕਿਹਾ ਸੀ ਗੰਗਾ ਗੱਭਣ ਨਹੀਂ। ਇਹਦਾ ਮਤਲਬ ਇਸ ਉਂਗਲ ਦੇ ਹਿਸਾਬ ਨਾਲ ਗੰਗਾ ਗੱਭਣ ਆ। ਤੇ ਮੇਰਾ ਦਿਲ ਵੀ ਕਹਿੰਦਾ ਕਿ ਗੰਗਾ ਗੱਭਣ ਆ।
ਜਿਹੜੀ ਮੈਂ ਫੜੀ ਉਹ ਕੀ?
ਉਹ ਇਹੋ ਹੀ ਸੀ, ਗੰਗਾ ਗੱਭਣ ਆ, ਨਿਆਣਿਆਂ ਵਾਂਗੂ। ਚੱਲ ਤੂੰ ਇੱਕ ਉਂਗਲ ਹੁਣ ਮੈਨੂੰ ਫੜਾ, ਸੋਚ।
ਨਹੀਂ ਨਹੀਂ। ਚਲੋ ਜੀ, ਹੁਣ ਬਾਬਾ ਜੀ ਤੇ ਛੱਡ ਦਿੰਨੇ ਆ। ਇੱਕ ਉਂਗਲ ਤੇ ਆਇਆ ਗੰਗਾ ਗੱਭਣ ਹੈ, ਇੱਕ ਉਂਗਲ ਤੇ ਆਇਆ ਗੰਗਾ ਗੱਭਣ ਨਹੀਂ ਗੀ। ਹੁਣ ਬਾਬਾ ਜੀ ਤੇ ਛੱਡ ਦਿੰਨੇ ਆ। ਤੁਸੀਂ ਬਾਬਾ ਜੀ ਮਿਹਰ ਕਰਿਓ, ਗੰਗਾ ਜਿਹੜੀ ਗੱਭਣ ਹੋਵੇ। ਇਹ ਬਾਬਾ ਜੀ ਦੀ ਫੋਟੋ ਨਾ ਮੈਂ ਮੇਰਾ ਰੈਪ ਕਰਕੇ ਰੱਖਣ ਨੂੰ ਜੀ ਨਹੀਂ ਕੀਤਾ, ਇਸ ਕਰਕੇ ਆਹ ਟੇਬਲ ਜਿਹੜਾ ਮੈਂ ਇਹਦੇ ਉੱਤੇ ਰੱਖ ਲਈ। ਜਦੋਂ ਮੈਂ ਸਵੇਰ ਨੂੰ ਉੱਠਦੀ ਹਾਂ, ਉਦੋਂ ਵੀ ਆਹ ਵਾਲੀ ਫੋਟੋ ਦੇਖ ਕੇ ਮੈਨੂੰ ਬਹੁਤ ਸੰਤੁਸ਼ਟੀ ਜਿਹੀ ਹੁੰਦੀ ਆ, ਜਦੋਂ ਵੀ ਇਸ ਕਮਰੇ ਵਿੱਚ ਵੀ ਆਵਾਂ। ਤੇ ਇਸ ਕਰਕੇ ਮੇਰਾ ਮਨ ਨਹੀਂ ਕੀਤਾ ਇਹਨੂੰ ਰੱਖਣ ਨੂੰ ਰੈਪ ਕਰਕੇ। ਤੇ ਉਹ ਡੈਡੀ ਵਾਲੇ ਕਮਰੇ 'ਚ ਜਿਹੜੀ ਬਾਬਾ ਜੀ ਦੀ ਫੋਟੋ ਪਈ ਆ, ਤੇ ਮੈਂ ਆਪਣੇ ਕਮਰੇ 'ਚ ਰੱਖ ਲਈ, ਤੇ ਮੈਨੂੰ ਬਹੁਤ ਸੋਹਣੀ ਲੱਗਦੀ ਹੈ ਫੋਟੋ। ਚਲੋ ਜੀ, ਹੁਣ ਦੇਖਦੇ ਆ। ਬਾਬਾ ਜੀ ਮਿਹਰ ਕਰਿਓ ਸਾਡੀ ਗੰਗਾ ਤੇ। ਮੈਨੂੰ ਨਾ ਉਹਦਾ ਲਾਈਟ ਦਾ ਪ੍ਰਬੰਧ ਕਰਕੇ ਦੇ, ਜਿਹੜੀ ਇੱਥੇ ਕੋਈ ਲਾਈਟ ਆਵੇ। ਆ ਲਾਈਟਾਂ ਘੱਟ ਆ ਨਾ।
ਹੂੰ।
ਮੈਨੂੰ ਸਕਰੋਲ ਮਾਰਨ ਲੱਗਿਆ ਨਾ ਕਈ ਵਾਰੀ ਸਕਰੋਲ ਦੇਖਦੇ ਨਹੀਂ। ਇਹ ਜੀ ਮੈਂ ਸਲਵਾਰ ਤਕਰੀਬਨ ਸਟਿਚ ਕਰ ਲੈਣ ਲੱਗੀ ਆ, ਨਹੀਂ ਤਾਂ ਮੈਂ ਇੱਦਾਂ ਲੈਸ ਲਾ ਦਿੱਤੀ। ਹੁਣ ਤਿਆਰ ਕਰਕੇ ਦਿਖਾਉਂਦੇ ਆ। ਹਵੇਲੀ ਜਾ ਕੇ ਤੁਹਾਨੂੰ ਗੰਗਾ ਦਾ ਦੱਸਦੇ ਆ ਕੀ ਰਿਜ਼ਲਟ ਹੈ। ਚੱਲ ਮਨੀ। ਦੇਖੋ ਜੀ, ਸਾਡੇ ਬੱਦਲ ਕਿੰਨਾ ਗਰਜਣ ਦਿਆ, ਪਤਾ ਨਹੀਂ ਰੱਬ ਨੇ ਕੀ ਕਰਨਾ। ਹਨਾ ਮਨੀ?
ਹੂੰ।
ਟਾਈਮ ਨਾਲ ਹੀ ਧਾਰ ਕੱਢ ਲਈ ਮਨੀ, ਮੀਂਹ ਮੈਨੂੰ ਲੱਗਦਾ ਚੰਗਾ ਹੀ ਆ ਜਾਣਾ। ਤੇ ਹਵਾ ਕਿੰਨੀ ਠੰਡੀ ਚੱਲਣ ਡਈ ਨਾ। ਹਾਏ ਬਾਬਾ ਜੀ, ਕੱਲੀ ਹਵਾ ਚਲਾਈ ਚੱਲੋ। ਦੇਖੋ ਹਵਾ ਠੰਡੀ ਠੰਡੀ, ਬੱਦਲ ਨਹੀਂ ਇੰਨਾ ਦਿਖਣ ਦਿਆ, ਲੋ ਲੱਗਣ ਦੀ, ਪਰ ਬੱਦਲ ਵੀ ਬਹੁਤ ਇਕੱਠਾ ਹੁੰਦੇ ਆ। ਕਿੰਨਾ ਬੱਦਲ ਆ ਚੱਲਾ। ਆ ਇੱਥੇ ਚਿੜੀ ਵਿਚਾਰੀ ਬੈਠੀ ਆ, ਡਿਸਟਰਬ ਨਹੀਂ ਕਰਨੀ ਆਪਾਂ। ਦੇਖ ਲਓ ਇਹਨਾਂ ਦੀ ਉਹ ਉਹ ਵਿੱਚ ਮਾੜਾ ਜਿਹਾ ਮੂੰਹ ਦੇਖਦਾ ਦਿਖਦਾ ਚਿੜੀ ਦਾ। ਇਹ ਆ ਦੇਖੋ, ਇਹ ਆ ਦੇਖੋ, ਆਂਡਿਆਂ ਤੇ ਬੈਠੀ ਹੋਈ ਬੁਲਬੁਲ।
ਉਹ ਲਾਈਟ ਚੱਲਦੀ।
ਹੈਂ?
ਉਹ ਲਾਈਟ ਚੱਲਦੀ ਫੋਨ ਦੀ।
ਓਕੇ। ਹੁਣ ਚੱਲੇ ਆਂ ਜੀ ਅਸੀਂ ਸਮਾਧੀ, ਉਹ ਹਵੇਲੀ। ਪੱਗੂ ਇੱਥੇ ਬੱਝਾ, ਪੱਖਾ ਚਲਾਦਾ ਪੱਗੂ ਲਈ। ਇਹ ਅੰਦਰ ਰਹਿੰਦੀ ਪੱਗੀ ਸਾਡੀ ਸਾਰਾ ਦਿਨ, ਤਾਂ ਮੌਸਮ ਠੰਡਾ ਸੀ ਤੇ ਤਾਂ ਕਰਕੇ ਇੱਥੇ ਵਿਹੜੇ 'ਚ ਬੰਨ੍ਹ ਦਿੱਤੀ। ਇੱਧਰ ਮੱਕੀ ਮੁੱਕੀ ਪਾਈ ਆ ਤਾਂ ਬੰਨੀ ਹੋਈ ਆ, ਨਹੀਂ ਤਾਂ ਇਹਨੇ ਮੱਕੀ ਤੇ ਜਾ ਕੇ ਮੈਡਮ ਜੀ ਨੇ ਲਿਟਣ ਲੱਗ ਪੈਣਾ।
ਪਹਿਲਾਂ ਮੈਂ ਤੁਹਾਨੂੰ ਦਿਖਾਵਾਂ ਮੇਰੇ ਨਾਲ ਕੀ ਹੋਇਆ ਸਵੇਰੇ, ਦਿਖਾਵਾਂ। ਆਹ ਦੇਖਿਓ, ਧਮੋੜੀ ਲੜੀ ਮੇਰੇ ਕਿੱਥੇ, ਗਿੱਟੇ ਤੇ ਆ, ਇੱਥੇ ਇੱਥੇ ਲੜੀ। ਤੁਸੀਂ ਇਹ ਦੇਖ ਲਓ, ਮੇਰੇ ਨਾ ਧਮੋੜੀ ਲੜੀ, ਧਾਰ ਕੱਢ ਕੇ ਵਾਪਸ ਆਉਣ ਲੱਗੇ ਸੀਗਾ, ਮੇਰੇ ਧਮੋੜੀ ਲੜੀ, ਮੈਂ ਰੋਲਾ ਪਾਈ ਜਾਵਾਂ, ਮਨੀ ਮਨੀ ਮਨੀ, ਦੰਦ ਕੱਢੀ ਜਾਵਾਂ। ਮੈਂ ਕਿਹਾ ਮਨੀ ਮੇਰੇ ਧਮੋੜੀ ਲੜ ਗਈ, ਮਨੀ ਹੱਸੀ ਜਾਵੇ।
ਮੈਨੂੰ ਕੀ ਮੈਨੂੰ ਸਮਝ ਹੀ ਨਹੀਂ ਲੱਗੀ ਤੁਸੀਂ ਇੱਕ ਤਾਂ ਹੁੰਦੀ ਚੀਕ ਮਾਰਦੀ, ਇਹਨਾਂ ਨੇ ਗੱਲ ਵੀ ਇਦਾਂ ਮਨੀ ਮਨੀ ਵੀ ਇਦਾਂ ਕਰਨ ਕਿ ਪਤਾ ਨਹੀਂ ਕੀ ਹੋਰ ਤਰ੍ਹਾਂ ਹੋਇਆ।
ਕੁੱਤਾ। ਮੈਂ ਚੀਕ ਨਹੀਂ ਮਾਰਦੀ, ਮੈਂ ਚੀਕ ਨਹੀਂ ਮਾਰੀ, ਮਤਲਬ ਮੈਂ ਉੱਦਾਂ ਕਿਹਾ ਮਨੀ, ਮੈਂ ਕਿਹਾ ਦੇਖੀ ਮਨੀ ਕੀ ਹੋ ਗਿਆ, ਆ ਫੇਰ ਆ ਗਈ ਧਮੋੜੀ, ਆ ਦੇ ਆ ਦੇ ਆ ਦੇ ਆ ਦੇ ਆ ਦੇ ਆ ਦੇ।
ਉਹ ਬਸ ਪਹਿਲਾਂ ਮੇਰੇ ਲੜਦੀਆਂ ਸੀ, ਹੁਣ ਤੁਹਾਡੇ ਲੜੀ।
ਮੇਰੇ ਵੀ ਬਹੁਤ ਲੜੀਆਂ, ਉਦੋਂ ਮੇਰੇ ਸਿੰਕ ਕੋਲੋਂ ਲੜੀ ਸਵੇਰੇ ਸਵੇਰੇ।
ਰੁਕ ਕੱਢ ਲਵਾਂ ਲਿਫਾਫਾ।
ਇੱਕ ਦਿਨ ਮੇਰੇ ਸਵੇਰੇ ਸਵੇਰੇ ਸਿੰਕ ਕੋਲੋਂ ਲੜ ਪਈ ਧਮੋੜੀ, ਫੇਰ ਮੇਰੇ ਪਤਾ ਨਹੀਂ ਕਿੱਥੋਂ ਲੜੀ ਇੱਕ ਇੱਕ ਫੇਰ ਮੇਰੇ ਕੂਹਣੀ ਤੇ ਲੜੀ ਮਨੀ, ਉਹ ਪਤਾ ਨਹੀਂ ਕਿੱਥੋਂ ਲੜੀ ਸੀਗੀ। ਹੁਣ ਮੇਰੇ ਲੱਤ ਤੇ ਲੜ ਗਈ, ਇੱਥੇ ਗਿੱਟੇ ਲੱਗ ਗਏ। ਜਦੋਂ ਧਮੋੜੀ ਦਾ ਡੰਗ ਵੱਜਦਾ ਨਾ, ਮੇਰੇ ਵੀ ਧਮੋੜੀਆਂ ਲੜ ਹਟੀਆਂ, ਮਨੀ ਦੇ ਵੀ ਲੜ ਹਟੀ, ਮਨੀ ਦੀ ਦਾਦੀ ਦੇ ਵੀ ਲੜ ਹਟੀ। ਤੇ ਗੌਰ ਸੇ ਦੇਖੋ ਇਸਕੋ, ਇਹਦੇ ਮੂੰਹ ਤੇ ਲੜ ਹਟੀ। ਚੇਤਾ ਮਨੀ ਪਗੀ ਦੇ ਮੂੰਹ ਤੇ ਲੜੀ ਸੀ। ਪੱਗੂ ਤੇਰੇ ਧਮੋੜੀ ਕਿੱਦਾਂ ਲੜੀ ਸੀ, ਕਿੱਦਾਂ ਲੜੀ ਸੀ? ਦੇਖਦੇ ਮੱਖੀ ਨੂੰ ਉਡਾਉਂਦੀ। ਪੱਗੂ ਕਿੱਦਾਂ ਲੜੀ ਸੀ ਧਮੋੜੀ ਤੇਰੇ? ਗੁੱਲੂ ਮੰਗੋ, ਓ ਮੰਗੂ ਮੰਗੂ।
ਅੰਗੂਰ ਨੇ ਅੱਜ ਖਾਦੇ ਨਹੀਂ।
ਅੱਜ ਫੇਰ ਜੀ ਮੀਂਹ ਪਈ ਜਾਂਦਾ ਚਰਲ ਚਰਲਾ। ਹੁਣ ਇੰਨਾ ਮੀਂਹ ਪੈ ਕੇ ਹਟਿਆ ਕਿ ਯਾਰ ਮੈਨੂੰ ਖਿਝ ਚੜਨ ਲੱਗ ਪੈਂਦੀ ਇੰਨੇ ਮੀਂਹ ਤੋਂ। ਇਹ ਆਪਣੀ ਗੰਗਾ ਨੇ ਮੰਗੋ ਨੇ ਤਾਂ ਵੀ ਨਹੀਂ ਖਾਧੀ ਹੋਣੀ, ਡਾਕਟਰ ਨਹੀਂ ਆਇਆ ਕਰਕੇ ਡਰ ਨਹੀਂ ਜਾਂਦੀ। ਗੰਗਾ ਬੈਠੀ ਹੈ ਚੈੱਕਅਪ ਕਰਵਾ ਕੇ ਜੀ। ਹੁਣ ਤੁਹਾਨੂੰ ਮਨੂ ਦੱਸੂਗਾ ਜੀ ਡਾਕਟਰ ਕੀ ਕਹਿੰਦਾ।
ਤੁਸੀਂ ਦੱਸ ਦਿਓ।
ਤੂੰ ਮੇਰੇ ਨਾਲੋਂ ਜ਼ਿਆਦਾ ਵਧੀਆ ਦੱਸਣਾ ਇਹਨਾਂ ਚੀਜ਼ਾਂ ਬਾਰੇ। ਹਾਂ, ਮੈਂ ਇਹ ਦੱਸ ਦਿੰਨੀ ਆ ਜੀ, ਇਹ ਆਪਣੀ ਗੰਗਾ ਤੇ ਗੌਰੀ ਤੇ ਜੀ ਡਾਕਟਰ ਆ ਗਿਆ ਸੀ, ਪ੍ਰਾਈਵੇਟ ਡਾਕਟਰ, ਲਾਗੇ ਇੱਕ ਦੋ ਮਿੰਟ ਛੱਡ ਕੇ ਪਿੰਡ ਆ, ਉਹਨੂੰ ਸੱਦਿਆ ਸੀ ਤੇ ਉਹਨੇ ਚੈੱਕਅਪ ਕੀਤਾ ਗੰਗਾ ਦਾ, ਤੇ ਗੰਗਾ ਉਹ ਕਹਿੰਦਾ ਗੱਭਣ ਨਹੀਂ ਗੀ। ਤੇ ਇਹਦੇ ਦੋ ਤਿੰਨ ਕਾਰਨ ਉਹਨੇ ਦੱਸੇ ਆ ਵੀ ਹੋ ਸਕਦਾ ਜਿੱਥੋਂ ਇਹੋ ਆਈ ਆ, ਮਤਲਬ ਉਹਨਾਂ ਨੇ ਸਾਨੂੰ ਵੈਸੇ ਹੀ ਦੇ ਦਿੱਤੀ ਸੀ ਨਾ, ਵੀ ਉੱਥੇ ਵੀ ਇਦਾਂ ਹੀ ਕਹਿੰਦਾ ਨਾ, ਹੋ ਸਕਦਾ ਉੱਥੇ ਵੀ ਇਹਨੇ ਇਦਾਂ ਹੀ ਮਤਲਬ ਕਿ ਇਹਦੇ ਨਾ ਮਤਲਬ ਕਿ ਗੱਭਣ ਹੋਈ ਹੋਵੇ ਉਹ। ਤੇ ਦੂਜਾ ਕਾਰਨ ਉਹਨੇ ਦੱਸੀ ਆ ਇਨਫੈਕਸ਼ਨ, ਇਹਦੀ ਓਵਰੀ 'ਚ ਇਨਫੈਕਸ਼ਨ ਵੀ ਹੋ ਸਕਦੀ ਆ।
ਹਾਂ ਹਾਂ ਹਾਂ, ਓਕੇ।
ਤੇ ਤੀਜਾ ਕਾਰਨ ਉਹਨੇ ਦੱਸ ਦਿੱਤਾ ਵੀ ਸੀਮਨ ਲੋ ਕੁਆਲਿਟੀ ਦਾ ਉਹ ਡਾਕਟਰ ਨੇ ਲਾਇਆ ਹੋਊਗਾ ਜਦੋਂ ਇਹੋ ਹੀਟ ਵਿੱਚ ਆਈ ਸੀਗੀ।
ਹਾਂ ਠੀਕ।
ਹੁਣ ਉਹਨੇ ਇਹਦਾ ਸੋਲਿਊਸ਼ਨ ਇਹ ਦੱਸਿਆ ਡਾਕਟਰ ਨੇ, ਪਹਿਲਾਂ ਤੇ ਆਊਗੀ ਹੀਟ ਵਿੱਚ, ਉਹ ਡੀਵਾਰਮਿੰਗ ਇਹਦੀ ਅਸੀਂ ਕੱਲ ਤੋਂ ਸਟਾਰਟ ਕਰਾਂਗੇ ਡੀਵਾਰਮਿੰਗ। ਤੇ ਡੀਵਾਰਮਿੰਗ ਇਹਦੀ ਕਰਕੇ, ਇੱਕ ਮਿੰਟ ਇੱਧਰ ਮੰਗੋ ਨੇ ਗੌਰੀ ਆਪਣਾ ਕੰਮ ਕਰਨ ਦੇ ਕੇਕ ਵਾਲਾ। ਉਹ ਕਹਿੰਦਾ ਡੀਵਾਰਮਿੰਗ ਇਹਦੀ ਕਰੋ ਤੇ ਡੀਵਾਰਮਿੰਗ ਕਰਕੇ ਫਿਰ
ਉਹ ਡੀਵਾਰਮਿੰਗ ਕਰਕੇ ਉਹ ਤੋਂ ਅਗਲੀ ਵਾਰ ਜਦੋਂ ਹੀਟ ਚ ਆਊਗੀ ਫੇਰ ਹੋਊਗਾ।
ਹਾਂ, ਡੀਵਾਰਮਿੰਗ ਕਰਾਂਗੇ ਇਹਦੀ, ਫਿਰ ਹੀਟ 'ਚ ਫੇਰ ਆਊਗੀ, ਫੇਰ ਹੀਟ 'ਚ ਆ ਕੇ ਫਿਰ ਇਹਨਾਂ ਨੇ ਦਵਾਈ ਰੱਖਣੀ ਉਹਨੇ ਇਹਦੇ ਅੰਦਰ, ਮਤਲਬ ਕਿ ਅੰਦਰ ਦਵਾਈ ਰੱਖ ਕੇ ਇਹਦੀ ਚੰਗੀ ਤਰ੍ਹਾਂ ਉਹ ਕਲੀਨਿੰਗ ਹੋਊਗੀ ਅੰਦਰ ਦੀ, ਡੀਟੌਕਸ ਕਹਿ ਲਓ, ਮਤਲਬ ਕਿ ਓਵਰੀ ਜਿਹੜੀ ਇਹਦੀ ਡੀਟੌਕਸ ਹੋਊਗੀ, ਉਹਦੀ ਕਲੀਨਿੰਗ ਹੋਊਗੀ।
ਫਿਰ ਹੀਟ ਚ ਆ ਗਈ। ਹਾਂ।
ਤੇ ਉਸ ਟਾਈਮ ਫੇਰ ਹੀਟ 'ਚ ਆਈ ਇਹਦੀ ਕਲੀਨਿੰਗ ਹੀ ਹੋਊਗੀ। ਇਸ ਤੋਂ ਬਾਅਦ ਵਿੱਚ ਫਿਰ ਜਦੋਂ ਹੀਟ ਵਿੱਚ ਆਊਗੀ ਤਾਂ ਫਿਰ ਇਹ ਉਹਦੇ ਕੋਲੋਂ ਵਧੀਆ ਕੁਆਲਿਟੀ ਦਾ ਜਿਹੜਾ ਸੀਮਨ ਆਪਾਂ ਉਹ ਇਹਦੇ ਲਵਾਵਾਂਗੇ। ਤੇ ਸੋ ਇਹ ਲੈ ਕੇ ਚੱਲੋ ਵੀ ਦੋ ਮਹੀਨੇ ਵੀ ਲੱਗ ਸਕਦੇ, ਤਿੰਨ ਮਹੀਨੇ ਵੀ ਲੱਗ ਸਕਦੇ ਆ। ਤਾਂ ਸੋ ਓਨਾ ਚਿਰ ਸਾਨੂੰ ਚਲੋ ਉੱਦਾਂ ਤਾਂ ਕੋਈ ਪ੍ਰੋਬਲਮ ਵੀ ਨਹੀਂ, ਕਿਉਂਕਿ ਜਦੋਂ ਇਹ ਲਿਆਂਦੀ ਸੀ ਤਾਂ ਬਹੁਤ ਮਾੜਕੋ ਜਿਹੀ ਸੀ, ਪਤਾ ਨਹੀਂ ਇਹਦੀ ਉਮਰ ਵੀ ਘੱਟ ਹੋਊਗੀ,
ਇਹ ਫੇਰ ਬਣਦਾ ਦੇ ਉੱਤੇ। ਜ਼ਿਆਦਾ ਲੱਗਦੀ ਹੈ ਜੀ।
ਪਤਾ ਨਹੀਂ ਜਾਂ ਜ਼ਿਆਦਾ ਹੋਊ ਜਾਂ ਘੱਟ ਹੋਊ, ਸਾਨੂੰ ਨਹੀਂ ਪਤਾ। ਬਸ ਸਾਡੇ ਕਰਮਾਂ 'ਚ ਸੀ, ਸਾਡੇ ਘਰੇ ਆ ਗਈ ਗੰਗਾ। ਹੁਣ ਅਸੀਂ ਇਹਨੂੰ ਧੱਕਾ ਵੀ ਨਹੀਂ ਦੇ ਸਕਦੇ, ਅਸੀਂ ਸਾਂਭਾਂਗੇ ਜਿੰਨਾ ਹੋ ਸਕਾਂ ਸਕੂਗਾ ਤੇ ਇਹਦੀ ਜਿਹੜਾ ਟਰੀਟਮੈਂਟ ਆਪਾਂ ਉਹ ਕਰਵਾਵਾਂਗੇ।
ਲਾਈਟ ਹੀ ਗਈ, ਕੁਛ ਨਹੀਂ ਹੋਣਾ।
ਲਾਈਟ ਚਲੇਗੀ, ਦੇਖ ਦੇਖ ਇੱਦਾਂ ਇਹਨੂੰ ਸਾਰਾ ਪਤਾ ਦੇ ਲਾ ਹਨਾ, ਲਾਈਟ ਗਈ ਆ, ਉਹ ਦੇਖਦੀ ਆ।
ਆ ਜਾ ਆ ਜਾ।
ਤੇ ਵੀ ਆਪਾਂ ਜਿਹੜਾ ਇਹਦਾ ਟਰੀਟਮੈਂਟ ਆ ਉਹ ਪ੍ਰੋਪਰ ਕਰਾਵਾਂਗੇ, ਉਹਨੂੰ ਕੀ ਕਹੀਦਾ ਗੰਗਾ ਦਾ, ਕਿਉਂਕਿ ਜਦੋਂ ਲਿਆਂਦੀ ਸੀ ਬਹੁਤ ਮਾੜਕੂ ਜਿਹੀ ਸੀ।
ਇਹ ਨਹੀਂ ਖਾਣਾ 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 ਨਹੀਂ ਖਾਣਾ।
ਹੁਣ ਤਾਂ ਸੁੱਖ ਨਾਲ ਪਲ ਪੁਲ ਕੇ ਐਡੀ ਵੱਡੀ ਹੋਈ ਆ, ਤਾਂ ਫੇਰ ਆਪਾਂ ਕਾਹਤੇ ਇਹਨੂੰ ਧੱਕਾ ਦੇਣਾ। ਤਾਂ ਸੋ ਇਸ ਕਰਕੇ ਆਪਾਂ ਜਿੱਦਾਂ ਡਾਕਟਰ ਕਹੂਗਾ ਤੇ ਉੱਦਾਂ ਹੀ ਆਪਾਂ ਇਹਦਾ ਟਰੀਟਮੈਂਟ ਜਿਹੜਾ ਉਹ ਕਰਾਂਗੇ। ਸਵੇਰ ਨੂੰ ਦੇਣੀ ਡੀਵਾਰਮਿੰਗ ਦੀ ਗੋਲੀ ਨਾ, ਸਵੇਰ ਨੂੰ, ਹਾਂ ਸਵੇਰ ਨੂੰ ਜੀ ਇਹਨੂੰ ਪੱਠੇ ਜਦੋਂ ਖਾ ਲਏ ਇਹਨੂੰ ਫਿਰ ਡੀਵਾਰਮਿੰਗ ਦੀ ਜਿਹੜੀ ਆਪਾਂ ਟੈਬਲੇਟ ਦਿੱਤੀ ਉਹਨੇ, ਦਿੱਤੀਆਂ ਉਹਨੇ, ਉਹ ਦੇਵਾਂਗੇ।
ਸਵੇਰ ਨੂੰ ਪੱਠੇ ਪਾਉਣ ਤੋਂ ਬਾਅਦ।
ਕਿੰਨੇ ਦਿਨ ਦੇਣੀ ਆ ਉਹ? ਇੱਕ ਦੋ ਦਿਨ?
ਨਹੀਂ, ਉਹ ਜਦੋਂ ਹੀਟ 'ਚ ਆਉਣਾ, ਜਦੋਂ ਇੰਜੈਕਸ਼ਨ ਏ ਆਈ ਕਰਾਉਂਦੇ ਆ, ਉਹਦੀ ਥਾਂ ਤੇ ਉਹ ਫੇਰ ਦਵਾਈ ਰੱਖ ਹੋਣੀ ਇਹਦੇ ਅੰਦਰ।
ਹਾਂ, ਨਹੀਂ ਨਹੀਂ, ਡੀਵਾਰਮਿੰਗ ਵਾਲੀ ਤਾਂ ਹੁਣ ਇਹ ਦੇਣੀ ਆ ਆਪਾਂ, ਪੇਟ ਦੀ ਸਫਾਈ ਜਿਹੜੀ ਆ।
ਹੁਣ ਤਾਂ ਦੋ ਤਿੰਨ ਦਿਨ ਦੇਣੀ, ਤਿੰਨ ਦਿਨ ਇੱਕ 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 ਦਿਨ ਛੱਡ ਕੇ।
ਹਾਂ, ਉਹਦੀ ਗੱਲ ਕਰਦੀ ਆ ਮੈਂ। ਇਹਦੀ ਡੀਵਾਰਮਿੰਗ ਕਰਾਂਗੇ ਤੇ ਫਿਰ ਜਦੋਂ ਹੀਟ ਚ ਆਊਗੀ ਤਾਂ ਫਿਰ ਉਹ ਡਾਕਟਰ ਕਰੂਗਾ ਇਹਦੀ ਕਲੀਨਿੰਗ, ਅੰਦਰਲੀ ਕਲੀਨਿੰਗ, ਦਵਾਈ ਰੱਖੂਗਾ ਉਹ। ਉਸ ਤੋਂ ਬਾਅਦ ਵਿੱਚ ਜਦੋਂ ਫਿਰ ਹੀਟ ਵਿੱਚ ਆਊਗੀ second time, first time cleaning ਹੋਊ ਇਹਦੀ, ਜਾਂ ਸੈਕਿੰਡ ਟਾਈਮ ਹੀਟ ਵਿੱਚ ਆਊਗੀ ਫਿਰ ਇੰਜੈਕਸ਼ਨ ਕਹਿੰਦਾ ਲਾਵਾਂਗੇ ਨਾ, ਫਿਰ ਇੰਜੈਕਸ਼ਨ ਲੱਗੂਗਾ।
ਹਾਂ।
ਹੁਣ ਸਾਡੇ ਮਨ 'ਚ ਜਿਹੜੀ ਮੇਰੀ ਤੇ ਇਹਦੀ ਸਭ ਤੋਂ ਵੱਡੀ ਟੈਨਸ਼ਨ ਆ, ਗੰਗਾ ਦੀ ਤਾਂ ਖਾਧੀ ਕੜ੍ਹੀ। ਹੁਣ ਉਸੇ ਡਾਕਟਰ ਕੋਲੋਂ ਅਸੀਂ ਏ ਆਈ ਕਰਵਾਈ ਆ ਮੰਗੋ ਦੀ, ਹੁਣ ਸਾਨੂੰ ਮੰਗੋ ਦੀ ਟੈਨਸ਼ਨ ਆ ਵੀ ਜੇ ਉਹ ਕੋ ਸੀਮਨ ਲੋ ਕੁਆਲਿਟੀ ਦਾ ਹੋਇਆ ਜਾਂ ਸੀਮਨ ਹੋ ਸਕਦਾ ਡੈਡ ਹੀ ਹੋਇਆ, ਜਿੱਦਾਂ ਦਾ ਉਹ ਡਾਕਟਰ ਹੈਗਾ ਹੀ ਆ। ਪਹਿਲਾਂ ਸਾਨੂੰ ਇਸ ਡਾਕਟਰ ਦਾ ਨਹੀਂ ਸੀ ਪਤਾ ਸੀ, ਬਹੁਤ ਪੁੱਛ ਗਿੱਛ ਕਰਕੇ ਫੇਰ ਇਹਦਾ ਨੰਬਰ ਲਿਆ ਦੀਦੀ ਸਾਡੀ ਕੋਲ, ਜਿਨ੍ਹਾਂ ਕੋਲੋਂ ਇਹ ਗਾਂ ਲਈ ਆ। ਤੇ ਜੇ ਹੁਣ ਸਾਨੂੰ ਮੰਗੋ ਦਾ ਡਰ ਲੱਗਦਾ ਤੇ ਹੁਣ ਅਸੀਂ ਡਾਕਟਰ ਨੂੰ ਫੇਰ ਸੱਦਿਆ। ਅਸੀਂ ਉਸ ਟਾਈਮ ਸੋਚਿਆ, ਮਨੀ ਨੇ ਵੀ ਨਹੀਂ ਦਿਮਾਗ 'ਚ ਆਈ ਵੀ ਮੰਗੋ ਵੀ ਚੈੱਕ ਕਰਾ ਲਈਏ।
ਤੇ ਹੁਣ ਸ਼ਾਮ ਨੂੰ ਡਾਕਟਰ ਆਊਗਾ ਤੇ ਸ਼ਾਮ ਨੂੰ ਜੀ ਮੰਗੋ ਦਾ ਚੈੱਕਅਪ ਆ। ਇੱਕ ਵਾਰੀ ਦਿਮਾ ਉਹ ਕਹਿੰਦੇ ਹੁੰਦੇ ਨਾ ਅਸੀਂ ਉਹ ਉਹ ਕੀ ਕਹਿੰਦੇ ਆ ਮਨੀ, ਕੀ ਕਹਿੰਦੇ ਉਹਨੂੰ, ਆਪਣਾ ਸ਼ੱਕ ਕੱਢ ਲਈਏ, ਸ਼ੱਕ ਕੱਢ ਲਈਏ, ਹੋਰ ਬਾਅਦ ਚ ਸਾਨੂੰ ਪਤਾ ਲੱਗੇ ਕਿ ਮੰਗੋ ਵੀ ਹੈ ਨਹੀਂ ਗੀ, ਹਨਾ ਮਨੀ, ਗੱਬਣ ਮੰਗੋ ਵੀ ਨਹੀਂ ਗੀ।
ਡਰ ਜਿਹਾ ਕਰਨੀ।
ਤਾਂ ਸੋ ਇਸ ਕਰਕੇ ਹੁਣ ਅਸੀਂ ਸ਼ਾਮ ਨੂੰ ਛੇ ਵਜੇ ਡਾਕਟਰ ਕਹਿੰਦਾ ਮੈਂ ਦੁਬਾਰਾ ਆਉਂਗਾ ਤੇ ਫਿਰ ਮੰਗੋ ਦਾ ਵੀ ਆਪਾਂ ਚੈੱਕਅਪ ਕਰਵਾ ਕੇ ਫਿਰ ਜਾਂ ਤੇ ਜਾਂ ਤਾਂ don't worry ਹੋ ਜਾਂਗੇ ਜਾਂ ਵਰੀ ਹੋ ਜਾਂਗੇ ਮੰਗੋ ਲਈ।
ਉਹ ਇੱਕ ਗੋਲੀ ਇਹਦੇ ਨਾਲ ਦੀਆਂ ਆਪਾਂ ਤਿੰਨ ਹੋਰ ਲੈ ਕੇ ਆਉਣੇ।
ਬਟ ਮੰਗੋ ਦਾ ਇੰਨਾ ਡਰ ਵਾਲੀ ਗੱਲ ਵੀ ਨਹੀਂ, ਉਹ ਦੁੱਧ ਦਿੰਦੀ ਆ ਤੇ ਦੁਬਾਰਾ ਹੀਟ 'ਚ ਆਊਗੀ ਤੇ ਫੇਰ ਏ ਆਈ ਹੋ ਜਾਊਗੀ, ਬਟ ਇਹ ਪੰਗੇ ਵੀ ਬਹੁਤ ਆ। ਸੋ ਹੁਣ ਅਸੀਂ ਧਾਰ ਕੱਢ ਲਈਏ, ਮੀਂਹ ਵੀ ਦੁਬਾਰਾ ਬੱਦਲ ਆਉਂਦੇ ਆ। ਇਹ ਵੀ ਅੱਜ ਦੀਆਂ ਗੱਲਾਂ ਬਾਤਾਂ ਸੀ, ਛੋਟਾ ਜਿਹਾ ਵਲੌਗ ਸੀ, ਛੋਟਾ ਤਾਂ ਨਹੀਂ ਫੇਰ ਵੀ ਵੱਡਾ ਹੀ ਸੀ।
ਇੰਨਾ ਡਰ ਵੀ ਨਹੀਂ, ਸਿੱਖਦੇ ਹੀ ਸਿੱਖਾਂਗੇ ਨਾਲੇ।
ਤੇ ਬਾਕੀ ਹਾਂ ਇਹ ਗੱਲ ਹੈ ਕਿਉਂਕਿ ਅਸੀਂ ਇਸ ਕੰਮ 'ਚ ਮਾਂ ਪੁੱਤ ਨਵੇਂ ਨਵੇਂ ਪਏ ਆ। ਉਹ ਕਹਿੰਦੇ ਹੁੰਦੇ ਆ ਨਾ ਧੱਕੇ ਖਾ ਖਾ ਕੇ, ਠੋਕਰਾਂ ਖਾ ਖਾ ਕੇ ਅਕਲ ਆਉਂਦੀ ਹੁੰਦੀ ਆ। ਸੋ ਇਹ ਵੀ ਸਾਡੇ ਲਈ ਇੱਕ ਅਕਲ ਵਾਲੀ ਗੱਲ ਹੋਊਗੀ ਵੀ ਵਧੀਆ ਸੀਮਨ ਲਵਾਓ, ਵਧੀਆ ਡਾਕਟਰ ਕੋਲੋਂ ਚੈੱਕ ਕਰਾਓ ਤੇ ਗਾਂਹ ਤੋਂ ਪਸ਼ੂ ਇੱਦਾਂ ਨਹੀਂ ਲੈਣਾ ਜਿੱਦਾਂ ਅਸੀਂ ਗੰਗਾ ਲਈ ਆ। ਤੇ ਸੋ ਕਈ ਗੱਲਾਂ ਬਾਤਾਂ ਇੱਦਾਂ ਦੀਆਂ ਜਿਹੜੀਆਂ ਸਾਡੇ ਕਰਮਾਂ ਦੀ ਸੀ ਗੰਗਾ, ਸਹੀ ਗੱਲ।
ਗੰਗਾ ਤਾਂ ਕਰਮਾਂ ਦੀ ਸੀ, ਆ ਗਈ।
ਪਰ ਚਲੋ ਜਦੋਂ ਆਪਣੇ ਆਈ ਤੇ ਆਊਗੀ, ਦਊਗੀ, ਗੱਭਣ ਹੋਊਗੀ, ਬੱਚਾ ਦਊਗਾ ਤੇ ਉਹ ਦੇਖਾਂਗੇ ਫਿਰ ਸਾਡੇ ਕਰਮਾਂ 'ਚ ਕੀ ਲਿਖਿਆ ਇਹਦੇ ਕੋਲੋਂ। ਤੇ ਸੋ ਇਹਦੇ ਨਾਲ ਹੀ ਕਰਦੇ ਹਾਂ ਜੀ ਅੱਜ ਦੇ ਵਲੌਗ the and. Money ਖੜਾ ਗੋਰੀ ਬਾਹਰ ਕੱਢਣ ਵਾਸਤੇ, ਤੇ ਤੁਸੀਂ ਵੀ ਆਪਣਾ ਸਾਨੂੰ ਅੱਡ ਨਹੀਂ, ਮੈਂ ਨਹੀਂ ਖੋਲਣੀ ਅੱਜ, ਨਹੀਂ ਮੈਂ ਖੋਲਣੀ, ਬੋਲ ਮੈਨੂੰ ਭਜਾ ਕੇ ਲੱਗੀ।
ਅੱਜ ਖੋਲਣੀ।
ਤੇ ਤੁਸੀਂ ਸਾਨੂੰ ਆਪਣੀ ਐਡਵਾਈਸ ਜ਼ਰੂਰ ਦਿਓ। ਪਹਿਲਾਂ ਗੰਗਾ ਦੀ ਡੀਵਾਰਮਿੰਗ ਹੋਊ, ਡਾਕਟਰ ਨੇ ਸਾਨੂੰ ਸਹੀ ਗਾਈਡ ਕੀਤਾ। ਬਾਕੀ ਜਿਹਨਾਂ ਦੇ ਨਾਲ ਇੱਦਾਂ ਕਦੀ ਹੋਈ ਆ ਜਾਂ ਸਹੀ ਸਲਾਹ ਜਾਂ ਸਾਨੂੰ ਕੀ ਕਰਨਾ ਚਾਹੀਦਾ ਤੇ ਸਾਨੂੰ ਜ਼ਰੂਰ ਦੱਸਿਓ। ਤੇ ਇਹਦੇ ਨਾਲ ਹੀ ਕਰਦੇ ਹਾਂ ਜੀ ਅਸੀਂ ਅੱਜ ਦੇ ਵਲੌਗ the and. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਮਿਲਾਂਗੇ ਇੱਕ ਨਵੇਂ ਵਲੌਗ ਦੇ ਨਾਲ। ਤੇ ਇੱਦਾਂ ਦੀਆਂ ਟੈਨਸ਼ਨਾਂ ਤੇ ਆਉਂਦੀਆਂ ਜਾਂਦੀਆਂ ਰਹਿਣੀਆਂ ਜੇ ਡੇਅਰੀ ਫਾਰਮ ਖੋਲ੍ਹਣਾ। ਸੁਣ ਲਿਆ ਕਾਕਾ?
ਹਾਂਜੀ।